ਆਪਾਂ ਰੁਕੇ ਸੀਗੇ ਜੀ ਗੁਰਦੁਆਰਾ ਜੋਸ਼ੀ ਮਠ ਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਈ ਹੈ ਜੀ। ਆਪਾਂ ਓਪਨ ਹੋਣੀ ਆ ਪੱਚੀ ਮਈ ਨੂੰ ਤੇ ਅੱਜ ਹੈਗੀ ਆ ਤਰੀਕ ਬਾਈ ਤੇ ਅੱਜ ਆਪਾਂ ਇੱਥੇ ਹੀ ਆ ਜੀ ਗੁਰਦੁਆਰਾ ਗੋਬਿੰਦ ਘਾਟ ਵਾਲੇ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਚੱਲੇ ਆ ਜੀ ਮਾਨਾ ਗਾਉਂ ਦੇਖਣ, ਇੰਡੀਆ ਦਾ ਲਾਸਟ ਵਿਲੇਜ ਕਹਿੰਦੇ ਆ, ਕੋਈ ਫਸਟ ਵਿਲੇਜ ਵੀ ਕਹਿ ਜਾਂਦਾ। ਤੇ ਨਾਲ ਹੀ ਕਹਿੰਦੇ ਉੱਥੇ ਬਦਰੀਨਾਥ ਵੀ ਆ, ਉਹਨਾਂ ਦੇ ਵੀ ਦਰਸ਼ਨ ਕਰਾਂਗੇ ਤੇ ਆਸੇ-ਪਾਸੇ ਦਾ ਵਿਊ ਆਪਾਂ ਦਿਖਾ ਦਈਏ। ਤੇ ਨਾਲ ਆਪਣੇ ਹੈਗਾ ਦੂਜਾ ਹੈਲੀਕਾਪਟਰ ਸੀ ਕਿ ਦੂਜਾ ਸੀ?
ਉਹ ਸਾਹਮਣੇ ਪਹਾੜ।
ਹਾਂ, ਆਹ ਬਰਫ਼ ਵਾਲੇ ਪਹਾੜ ਹੁਣ ਇੱਥੋਂ ਦਿਖਣੇ ਸ਼ੁਰੂ ਹੋ ਗਏ।
ਪਹਿਲਾਂ ਨਹੀਂ ਹੁੰਦੀ।
ਬਰਫ਼ ਜ਼ਿਆਦਾ ਹੋਊਗੀ ਹਨਾ। ਮੈਂ ਕਹਿੰਦਾ ਰੋਡ ਇਹ ਵਧੀਆ ਹੀ ਹੋਊਗਾ ਐਂਡ ਤੱਕ ਹੀ। ਮਾਨਾ ਗਾਉਂ ਤੇ ਬਦਰੀਨਾਥ ਨਾਲ ਨਾਲ ਹੀ ਨੇ, ਕੋਲੇ ਕੋਲੇ ਹੀ ਹੋਣਗੇ ਹਨਾ।
ਕੋਲੇ ਕੋਲੇ ਹੀ ਹੈ, ਥੋੜਾ ਹੈ ਪੰਜ ਸੱਤ ਕਿਲੋਮੀਟਰ ਦਾ।
ਹੈਗਾ ਫਰਕ ਇੰਨਾ? ਮਾਨਾ ਗਾਉਂ ਦੂਰ ਹੋਊ ਜ਼ਿਆਦੇ ਫਿਰ।
ਪਤਾ ਹੀ
ਹੈਂ, ਕਿਹੜਾ ਇਹ?
ਸਾਢੇ ਤਿੰਨ ਸੌ ਦੀ
ਹਾਂ, ਫਿਰ ਉਹ ਸੀਸੀ ਦਾ ਫਰਕ ਆ, ਇਹ ਪਰਵਾਹ ਨਹੀਂ ਮੰਨਦੇ।
ਜਾਨ ਤਾਂ ਨਿਕਲ।
ਦਸ ਕੁ ਮਿੰਟ ਕਰ ਲਈਏ ਆਰਾਮ ਆਪਾਂ, ਫਿਰ ਚੱਲਦੇ ਆਂ। ਠੰਡੀ ਠੰਡੀ ਹਵਾ ਆਉਂਦੀ ਹੈ। ਸ਼ਾਮ ਨੂੰ ਮੌਸਮ ਇੱਥੇ ਕਹਿੰਦੇ ਬਦਲ ਜਾਂਦਾ ਡੇਲੀ ਸ਼ਾਮ ਨੂੰ।
ਮੋਟਰਸਾਈਕਲ ਦਾ ਵੱਡਾ ਬੁਲਟ ਚਾਹੀਦਾ ਵੀ ਉਰੇ।
ਹਾਂ, ਬੋਲਟ ਤੋਂ ਇਲਾਵਾ ਨਹੀਂ ਯਾਰ ਕੋਈ ਚੱਲਦਾ, ਸਵਾਦ ਨਹੀਂ ਆਉਂਦਾ ਫਿਰ ਯਾਤਰਾ ਦਾ ਹਨਾ।
ਹਾਂ,
ਇਹ ਸਾਲੇ ਰੋਈ ਜੇ ਜਾਂਦੇ ਆ ਵੀ।
ਤੇ ਧੱਕਾ ਹੀ ਆ।
ਇੱਕ ਸੌ ਪੱਚੀ ਸੀਸੀ, ਡੇਢ ਸੌ ਸੀਸੀ ਵੀ ਰੋਂਦੇ ਹੀ ਆ ਹਨਾ।
ਹੂੰ
ਹੂੰ ਸਿੰਗਲ ਸਿੰਗਲ ਬੰਦੇ ਲਈ ਫਿਰ ਵੀ ਹਜੇ ਥੋੜੇ ਜਿਹਾ ਠੀਕ ਆ ਇਹ ਡੇਢ ਸੌ ਸੀਸੀ ਜਾਂ ਗੱਲ ਹਨਾ, ਡਬਲ ਸਵਾਰੀ ਲਈ ਨਹੀਂ ਹੈਗੇ ਇਹ ਮੋਟਰਸਾਈਕਲ।
ਸਿੰਗਲ ਵਾਲੇ ਠੀਕ ਆ, ਚਲੋ ਸਵਾਰੀ ਦੇ ਆ ਵੀ ਦੁਕਾਨ ਦੀ ਖੋਲੀ ਉਹ ਬੰਦ ਹੋ ਗਈ।
ਇਹ ਫਿਰ ਪੱਚੀ ਨੂੰ ਖੁੱਲੂ ਨਾ, ਪਰ ਇਹਨਾਂ ਦੀ ਆ ਭਾਈ ਉਹ ਤਾਂ ਯਾਤਰਾ ਚੱਲਦੀ ਹੋਈ ਆ ਬਦਰੀਨਾਥ ਬਾਬੇ ਵਾਲੀ।
ਬੜੇ ਉਹਨੇ ਚੱਲਦੀ ਆ।
ਹੈਗੀ ਆ ਦੁਕਾਨ, ਬੰਦਾ ਨਹੀਂ ਆਇਆ ਹੋਣਾ। ਮੈਂ ਇੱਥੋਂ ਜੀਪ ਉਹਨੂੰ ਫਸਾਉਣ ਲੱਗਿਆ ਕਿਤੇ ਹੋਰ ਨਾ।
ਮੈਂ ਕਹਿੰਦਾ ਡਾਕਟਰ ਲਾਈ ਬਾਹਰ ਤੇ ਜਿੰਦੇ ਰੋਡ ਤੇ ਫਿਰਾਂਗਾ।
ਅਹ ਗੱਲ ਸਹੀ ਆ ਤੇਰੀ।
ਚੜਾਈ ਤੇ ਬਹੁਤ ਰੋਕ ਕੇ ਰੱਖਣਾ ਪੈਂਦਾ ਮੋਟਰ ਐ ਚੜਾਈ ਤੇ ਪੂਰਾ ਰੋਕ ਕੇ ਰੱਖਣਾ ਪੈਂਦਾ ਆਹ ਚੜਾਈ ਤੇ ਇਹਦਾ ਚੜਾਈ ਮੈਂ ਚੜਾਈ ਵੀ ਔਖੀ ਕਰਦੀ ਆ।
ਹੈ। ਹਾਂ ਹਾਂ, ਤੇ ਪੰਜਿਆਂ ਦਾ ਜ਼ੋਰ ਲੱਗਦਾ ਫਿਰ। ਚੜ੍ਹਾਈ ਤਾਂ ਵੱਧ ਔਖੀ ਕਰਦੀ ਆ ਚੜ੍ਹਾਈ ਨਾਲੋਂ। ਚਲਿਏ।
ਚੜਾਈ ਭਾਈ ਹੈਗੀ ਬਹੁਤ ਸੀ, ਮੋਟਰਸਾਈਕਲ ਵੀ ਇੰਨੀ ਇੱਥੇ ਦੇ ਜਾਂਦਾ ਜੀ ਹੈ।
ਇਹ ਹੁਣ ਇਹ ਅੱਗੇ ਵਧੀ ਹੋ ਜਾਣੀ ਆ ਚੜ੍ਹਾਈ ਹੁਣ ਤਾਂ ਇੰਨੀ ਹੋਣੀ ਆ।
ਇਹਦੇ ਪਹਾੜ ਪੂਰੇ ਚੜਦਾ ਵੀਹ ਕਿਲੋਮੀਟਰ ਸਿੱਧਾ ਚੜਾਈ ਹੈ ਮੇਰੇ ਹਿਸਾਬ ਜਿਹੜੀ ਹੈਗੀ ਪੰਦਰਾਂ ਵੀਹ ਕਿਲੋਮੀਟਰ।
ਹਾਂ, ਚੱਲ ਫਿਰ ਖਿੱਚ ਤਿਆਰੀ।
ਬੋਲੀਏ ਦੂਏ ਵਾਲੇ ਬਾਗ ਆ
ਹੋਰ ਆ ਵੀ ਆ ਗਿਆ ਹੈਲੀਕਾਪਟਰ।
ਉਹ ਜਾਂਦਾ ਉੱਪਰ, ਇਹ ਕਿੱਥੇ ਜਾਂਦਾ?
ਆਹ
ਇਹ ਉੱਚਾ ਬਹੁਤ ਹੈ ਤਾਂ ਹੋਰ ਲੰਘ ਚੱਲਿਆ
ਜਿਹੜੇ ਇੱਥੇ ਵਾਲੇ ਹੈਲੀਕਾਪਟਰ ਆ ਤਾਂ ਅਜੇ ਸੇਵਾ ਸ਼ੁਰੂ ਨਹੀਂ ਹੋਈ ਹੋਣੀ,
ਇਹ ਹੋ ਗਈ ਹੋਊਗੀ ਤਾਂ ਜ਼ਿਆਦਾ ਉੱਚਾ ਉਹਦਾ ਨੀਵਾਂ ਹੀ ਹੁੰਦਾ ਨਾ ਉਹ ਤਾਂ।
ਉਹ ਤਾਂ ਨੀਵੇਂ ਹੀ ਆ, ਉਹ ਤਾਂ ਉੱਡਦਾ ਹੀ ਇੱਥੋਂ ਅੱਗੋਂ। ਚੱਲ ਫਿਰ ਜੱਗੀ ਸਿਆਂ,
ਮੇਰੇ ਨਾਲ ਆਉਂਦੇ ਹੋਏ ਡਰ ਲੱਗਦਾ ਵੀ ਆਉਂਦੇ ਤਾਰਾਂ ਕਿਵੇਂ ਚੜਾ ਹੋਵੇ ਤੇ
ਆਉਂਦੇ ਹੋਏ ਮੈਂ ਚਲਾ ਲੂੰਗਾ। ਚੱਲ ਵੀ ਭਾਈ, ਇੰਡੀਆ ਦਾ ਦੇਖ ਕੇ ਆਈਏ ਲਾਸਟ ਵਿਲੇਜ। ਉਹ ਤਾਂ ਬੰਦੇ ਦੇਹਰਾਦੂਨ ਵਾਲੇ ਤਾਂ ਪਹੁੰਚਣ ਵਾਲੇ ਵੀ ਹੋਣਗੇ ਉੱਥੇ, ਜਿਹੜੇ ਪਹਿਲਾਂ ਗਏ ਹੋਏ ਆ।
ਕਿੱਥੇ
ਚਾਰ ਪੰਜ ਵੀ ਨਹੀਂ ਆਏ ਹੋਣੇ ਆਪਾਂ ਤਾਂ।
ਗੋਬਿੰਦ ਘਾਟ ਆਪਾਂ ਆਏ ਹੋਏ ਆ ਤੇ ਗੁਰਦੁਆਰਾ ਗੋਬਿੰਦ ਘਾਟ ਤੋਂ ਅਸੀਂ ਕਮਰਾ ਪੁੱਛਣਾ ਸੀ ਵੀ ਅੱਜ ਰਹਿਣਾ ਵਾ, ਤੇ ਕਮਰੇ ਦੀ ਸਾਫ਼ ਸਫਾਈ ਦਾ ਹਜੇ ਕੰਮ ਚੱਲਦਾ, ਕਿਉਂਕਿ ਯਾਤਰਾ ਸਟਾਰਟ ਹੋਣੀ ਆ ਪੱਚੀ ਤਰੀਕ ਤੋਂ, ਪੱਚੀ ਮਈ ਤੋਂ। ਤੇ ਉਹ ਕਹਿੰਦੇ ਆ ਵੀ ਇੱਕ ਵਜੇ ਕਮਰਾ ਖੁੱਲੂਗਾ। ਤੇ ਅਸੀਂ ਕਿਹਾ ਵੀ ਚੱਲ ਉਨੀ ਦੇਰ ਆਪਾਂ ਮਾਨਾ ਗਾਉਂ ਦੇ ਕੇ ਆਉਂਦੇ ਆ। ਉਹਦੇ ਤੇ ਵੀ ਮੈਂ ਲਾਈਵ ਹੁੰਦਾ ਹੁੰਦਾ, ਹੋ ਸਕਦਾ ਅੱਜ ਸ਼ਾਮ ਨੂੰ ਇਹਦੇ ਤੇ ਜਾਂ ਉਹਦੇ ਤੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਦਿਦਾਰੇ ਫਿਰ ਦੁਬਾਰਾ ਕਰਾਵਾਂਗੇ ਤੇ ਲਾਈਵ ਜ਼ਰੂਰ ਹੋਵਾਂਗੇ। ਆ ਬੰਦਾ ਚਾਹੁੰਦਾ ਸੀ ਵੀਡੀਓ ਬਣਾਉਣਾ, ਇੰਟਰਸਟ ਸੀ ਉਹਦਾ, ਉਹਦੇ ਗਲ 'ਚ ਫੱਟੇ ਫੇਰ।